ਓਐਸਡੀ ਕੱਟ ਜੇਗੀ ਪਰ ਨਹੀਂ ਤੁਸੀਂ ਡਾਕਟਰ ਕੋਲ ਜਾਣਾ ਕਿ ਮੇਰੇ ਤੇਜਾਬੀ ਮਤਦਾ ਬਣਦਾ ਉਹਨਾਂ ਇੰਨੀਆਂ ਗੋਲੀਆਂ ਘੁੜਾ ਦੇਣੀਆਂ ਲਾਲ ਹਰੀਆਂ ਚਾਰ ਸੁਬਾ ਖਾਈ ਦੋ ਦੁਪਹਿਰੇ ਖਾਈ ਉਹ ਗੋਲੀਆਂ ਨਾਲ ਨਹੀਂ ਠੀਕ ਹੋਣਾ ਰਸੋਈ ਦੇ ਖਾਣੇ ਨਾਲ ਠੀਕ ਕਰਨਾ ਸਬਜ਼ੀਆਂ ਵੱਧ ਤੋਂ ਵੱਧ ਕਦੂਪ ਪਿੰਡਿਆ ਕਰੇ ਲੇਕਿਨ ਨਹੀਂ ਸੋਹਣੀ ਸਬਜ਼ੀ ਹੈ ਯਾਰ ਤੁਸੀਂ ਤਾਂ ਬੜੀ ਕਿਸਮਤ ਵਾਲੇ ਆ ਸਾਡੇ ਇੰਗਲੈਂਡ ਚ ਕੋਈ ਸਬਜ਼ੀ 750 ਰੁਪਏ ਤੋਂ ਕਿਲੋ ਘੱਟ ਨਹੀਂ 750 ਰੁਪਏ ਤੋਂ 7 ਪਾਉਂਡ ਨੂੰ ਸਾਡਾ 1 ਪਾਉਂਡ 1 ਰੁਪਇਆ 13 ਵਾਰ 1 ਪਾਉਂਡ 113 ਰੁਪਏ ਚੱਲਦਾ ਸਾਡੇ ਤਾਂ ਮਹਿੰਗਾਈ ਨੇ ਲੱਖ ਤੋੜਿਆ ਬਸ ਜੇ ਕਿਸਮਤ ਵਾਲਿਆ ਐ ਇੰਨੀ ਸੋਹਣੀ ਸਬਜ਼ੀ ਐ ਕਦੂਆਂ ਦੀ ਤਿੰਨ ਚਾਰ ਕਿਸਮ ਦੇ ਸਾਰੇ ਘਰੇ ਬੀਜਿਆ ਕਰੋ ਐਂਡ ਹਰ ਰੋਜ਼ ਖਾਇਆ ਕਰੋ ਦਹੀਂ ਲੱਸੀ ਦਾ ਬਦ ਤੋਂ ਬਾਦ ਸੇਵਨ ਕਰੋ ਸੈਰ ਕਰੋ ਸਾਦੇ ਵਿਆਹ ਤੇ ਸਾਦੇ ਮਰਨੇ ਕਰੋ ਤੇ ਕੈਂਸਰ ਦੌੜ ਜਾਏਗਾ ਕਿਹੜਾ ਮਹਿੰਗਾ ਵੇਰਨਾ ਉੱਟੀ ਦੇ ਬਾਪ ਨੂੰ ਕੋਈ ਰੋਗ ਛੱਡ ਜਾਂਦਾ ਫਿਰ ਕਹਿਣਗੇ ਲੈਣਾ ਦੇਣਾ ਕੁਛ ਨਹੀਂ ਤੁਹਾਡੇ ਚ ਕੋਈ ਨਹੀਂ ਹੋਣਾ ਜਿਨੇ ਪੰਜ ਬੰਦੇ ਨਾਲ ਵਿਆਹ ਕੀਤਾ ਹੱਥ ਖੜੇ ਕਰੋ ਕਰੋ ਹੱਥ ਖੜੇ ਜਿਨੇ ਪੰਜ ਬੰਦੇ ਨਾਲ ਉਹਦੀ ਲਾੜੀ ਵਿਆਹੀ ਹੈ ਹੈਗਾ ਕੋਈ ਫਿਰ ਮੇਰਾ ਵਿਆਹ ਵੀ ਪੰਜ ਬੰਦਿਆਂ ਨਾਲ ਹੋਇਆ ਇਸ ਤੇ ਮੇਰੇ ਬੇਟੇ ਦਾ ਵੀ ਮਰਜੋ ਸ਼ਰਮਣਾ ਇੱਥੇ ਬੈਠੇ ਕਿਉਂ ਆਂ ਮੈਂ ਤਾਂ ਟਾਈਮ ਵੇਸਟ ਕੀਤਾ ਤੁਹਾਡੇ ਜਾ ਕੇ ਤੁਸੀਂ ਵੀ ਕਰਪਟ ਹੋ ਤੇ ਆਲੇ ਨੂੰ ਕਹਿਣਗੇ ਲੈਣਾ ਦੇਣਾ ਕੁਛ ਨਹੀਂ ਹਜ਼ਾਰ ਬੰਦਾ ਆਊਗਾ ਹਜ਼ਾਰ ਬੰਦੇ ਨੂੰ ਰੋਟੀ ਖੁਲਾਣੀ ਮੈਰਿਜ ਪੈਲੇਸ ਦੇ ਵਿੱਚ ਬੋਲੋ 95% ਹਿੰਦੂ ਸਿੱਖ ਵੀਰਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ ਬੋਲੋ ਕੀ ਐ ਕਰਪਸ਼ਨ ਨਹੀਂ ਗੁਰੂ ਗੰਗ ਸਾਹਿਬ ਦੀ ਹਜ਼ੂਰੀ ਚ ਕਰਦੇ ਹੋ ਤੇ ਹਿੰਦੂ ਵੀਰ ਗੀਤਾ ਦੀ ਹਜ਼ੂਰੀ ਚ ਫਿਰ ਇੱਕ ਸ਼ਬਦ ਪੜ੍ਹਦਾ ਦੁਬਾਰਾ ਆਉਂਦੀ ਹੈ ਗੈਲੀ ਜੀ ਹਮਕਰ ਸਾਜਣ ਆਏ ਤੇ ਮੈਂ ਹੁਣੇ ਇੰਟਰਵਿਊ ਦੇ ਕੇ ਆਇਆ ਇੱਕ ਇੰਗਲੈਂਡ ਚ ਮੈਂ ਕਿਹਾ ਹਮਕਰ ਸਾਜਣ ਨਹੀਂ ਕਹਿਣਾਗਾ ਹਮਕਰ ਲਟੇਰੇ ਆਏ ਉਹ ਲੁੱਟਣਾ ਹੈ ਨਾਲੇ ਤਾਂ ਇਹ ਅਗਲੇ ਦੀ ਲੈ ਜਾਣੀ ਆ ਨਾਲੇ 22 30 ਲੱਖ ਰੁਪਈਆ ਦਾ ਆ ਜਾਣਾ ਹੈ ਗੁਰੂਗੰਗਸਾਹਬ ਦੀ ਹਜ਼ੂਰੀ ਚ ਤੇ ਇਹ ਲਟੇਰਿਆਂ ਨੂੰ ਪੁਲਿਸ ਵੀ ਨਹੀਂ ਫੜਦੀ ਬਾਈ ਦੀ ਪੁਲਿਸ ਵਾਲੇ ਖੜੇ ਆ ਮਗਰ ਇਹ ਲਟੇਰੇ ਸ਼ਰੇਆਮ ਦਾ ਕਮਾਰਦੇ ਆ ਧੀ ਵਾਲੇ ਵਿਕਾਰ ਤੇ ਧੀ ਦੇ ਬਾਪ ਨੂੰ ਮਹਿੰਗਾ ਵਿਆਹ ਸਟ੍ਰੈਸ ਜਾਂ ਕੈਂਸਰ ਆ ਗਾ ਰੋਗ ਛਾੜ ਜਾਂਦਾ ਤੁਸੀਂ ਤੁਸੀਂ ਜ਼ਿੰਮੇਦਾਰ ਹੋ ਕੋਈ ਨਹੀਂ ਹੋਰ ਜ਼ਿੰਮੇਦਾਰ ਤੁਸੀਂ ਖੁਦ ਜ਼ਿੰਮੇਦਾਰ ਹੋ ਕੀ ਇਹ ਮੋਦੀ ਜੀ ਕਹਿੰਦਾ ਕਰਵੰਦ ਸਿੰਘ ਆ ਹਜ਼ਾਰ ਬੰਦਾ ਲੈ ਕੇ ਜਾ ਜੰਮ ਭਗਵੰਤ ਬਾਹਰ ਕਹਿੰਦਾ ਨਹੀਂ ਇਹ ਤਾਂ ਮੈਂ ਤੇ ਮੇਰੀ ਵਾਈਫ ਨੇ ਫੈਸਲਾ ਕਰਨਾ ਹੈ ਕਿ ਬੱਚੇ ਦਾ ਵਿਆਹ ਕਿਸ ਤਰ੍ਹਾਂ ਕਰਨਾ ਗੁਰਦਾਸਪੁਰ ਜ਼ਿਲ੍ਹੇ ਚ ਡੇਢ ਘੰਟਾ ਮੈਨੂੰ ਡੀ ਗਈ ਸੀ ਸਾਡੀ ਡਾਕਟਰ ਕੁੜੀ ਕਹਿੰਦੇ ਪਹਿਲਾਂ ਮਾਂ ਨੂੰ ਮਿਲ ਮੈਂ ਕਿਹਾ ਮਾਤਾ ਜੀ ਤੁਸੀਂ ਕੀ ਕਹੋ ਦਵਾਈ ਮਿਲ ਗਈ ਆ ਸੁਣਨ ਵਾਲੀ ਗੱਲ ਐਂ ਘਰੇ ਲੈ ਜਾਓ ਸੁਨੇਹਾ ਕਹਿੰਦੀ ਪੁੱਤ ਮੈਨੂੰ ਦਵਾਈ ਵੀ ਮਿਲ ਗਈ ਮੈਂ ਤੈਨੂੰ ਡਿਕਰੀਸ ਤੇ ਚੁੰਨੀ ਦੇ ਲੜੋਂ ਮੈਨੂੰ 20 ਰੁਪਏ ਦਾ ਨੋਟ ਕੱਢ ਕੇ ਦਿੱਤਾ ਕਹਿੰਦੀ ਇਹ ਦਵਾਈ ਦੇ ਲੰਗਰ ਚ ਪਾ ਦੀ ਗਰੀਬ ਔਰਤ ਟੁੱਟੀਆਂ ਚੱਪਲਾ ਪਾਟੀ ਚੁੰਨੀ ਖੰਗ ਆਵੇ ਉਹ ਦੁਨੀਆ ਦੀ ਅਮੀਰ ਔਰਤ ਸੀ ਤੇ ਮੈਂ ਕਿਹਾ ਮੈਥੋਂ ਵੀ ਕੁਝ ਲਾਂਗੀ ਕਹਿੰਦੀ ਨਹੀਂ ਐਥੋਂ ਮੇਰੀ ਪਰਖੀ ਕਹਿੰਦੀ ਮੈਂ ਕਿਹਾ ਮੈਥੋਂ ਵੀ ਕੁਝ ਲੈ ਮੈਂ ਇੰਗਲੈਂਡ ਚ ਆਫ ਦੀ ਗੋਲਤੀ ਬਦਲ ਲਈ ਤੇ ਮੇਰੀ ਵਾਈਫ ਨੇ ਮੈਨੂੰ 10000 ਰੁਪਏ ਇਕੱਠਾ ਕਰਕੇ ਦਿੱਤਾ ਸੀ ਮੇਰੀ ਇੱਕ ਫੌਂਟ ਦਿਖਾ ਲੈਣਾ ਮੈਂ ਉਹਦੇ ਜੀ ਪਾ ਦੇਣਾ ਉਹ 10000 ਰੁਪਏ ਸੀ ਮੈਂ ਫੈਸਲਾ ਕਰ ਲਿਆ ਵੀ ਇਹ ਗੋਲਕ ਗੁਰੂ ਸਾਹਿਬ ਨੇ ਭੇਜੀ ਹੈ ਉਹ ਫੈਸਲਾ ਤੁਸੀਂ ਕਰਨਾ ਹੈ ਇੱਕ ਉਹ ਗਰੀਬ ਮਾਂ ਤੁਰ ਕੇ ਆਉਂਦੀ ਹੈ ਕੁੱਟੀਆਂ ਚਾਪ ਲੈਣਾ ਪਾਟੀ ਚੁੰਨੀ ਹੈ ਖਾਂਗ ਆ ਰਹੀ ਹੈ ਇੱਕ ਗੋਲਕ ਇੱਥੇ ਮੰਦਿਰ ਗੁਰਦੁਆਰੇ ਦੀ ਪਈ ਹੈ ਕਿਹੜੀ ਗੋਲਕ ਚ ਪਾਈਏ ਤੁਸੀਂ ਫੈਸਲਾ ਕਰਕੇ ਦੱਸੋ ਯਾਰ ਮੈਨੂੰ ਜਿਹੜੀ ਤੁਰੀ ਆਉਂਦੀ ਹੈ ਇਹ ਸਲਾਹ ਦੇ ਰਹੇ ਹੋ ਮੈਨੂੰ ਮੈਨੂੰ ਤਾਂ ਦੇ ਰਹੇ ਆ ਆਪ ਉਹਨੇ ਮੈਂ ਤਾਂ ਪਤਾ ਤੁਸੀਂ ਮਤਲਬ ਉਹ ਤੁਹਾਡੇ ਨਾਲ ਗੱਲਾਂ ਕਰਨ ਆਇਆ ਮੈਂ ਅੱਜ ਉਹ ਗੋਲਕ ਦੇਖੋ ਕਿਹੜੀ ਹੈ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਜਿਹੜਾ ਸ਼ਬਦ ਪੜ੍ਹ-ਪੜ੍ਹ ਘਸਾਤਾ ਤੁਸੀਂ ਤੇ ਮੈਂ 10000 ਉਹਦੇ ਦੀ ਪਾਤਾ ਡਾਕਟਰ ਕੁੜੀ ਨੂੰ ਕਿਹਾ ਇਹ ਰੋ ਦੋ ਸੈਟ ਕੱਪੜਿਆਂ ਦੇ ਲੈ ਦੇ ਚੱਪਲਾਂ ਲੈ ਦੇ ਸਾਰੇ ਪੈਸੇ ਇੱਥੇ ਖਰਚ ਕਰ ਦੇ ਤੇ ਗੁਰੂ ਅਮਰਦਾਸ ਜੀ ਨੇ ਗੋਲਕ ਭੇਜ ਤੇ ਫਿਰ ਆ ਗਿਆ ਹਰਮੰਦਰ ਸਾਹਿਬ ਤੇ ਮੇਰੀ ਜੇਬ 'ਚ ਰੁਪਈਆ ਨਹੀਂ ਸੀ ਮੱਥਾ ਟੇਕਣ ਨੂੰ ਗੁਰੂ ਅਮਰਦਾਸ ਨੂੰ ਤੇ ਮੈਂ ਕਿਹਾ ਵੀ ਹੁਣ ਕੀ ਕਰਾਂ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਮੈਂ ਕਿਹਾ ਵੀ ਇਹ ਤੇਰਾ ਦਾਨ ਤੈਨੂੰ ਦੇਣਾ ਸੀ ਉਹ ਤਾਂ ਮੈਂ ਰਾਜੀ ਦੇ ਰਿਹਾ ਐ ਐਨਾ ਖੜੜਾ ਮੈਂ ਕਿਹਾ ਤੈਨੂੰ ਮੈਂ ਮੂਲ ਮੰਤਰ ਸੁਣਾਉਣਾ ਕੁਝ ਆਉਂਦਾ ਸੀ ਬਰਾਂਡੇ 'ਚ ਬਹਿ ਗਿਆ ਉੱਤੇ ਤੈਨੂੰ ਮੂਲ ਮੰਤਰ ਸੁਣਾਤਾ ਦੋਸਤੋ ਇਸ ਤਰ੍ਹਾਂ ਦੇ ਖਿਆਲ ਬਣਾਉਣੇ ਪੈਣਗੇ ਇਹਨਾ ਸੋਚਿਓ ਮੈਨੂੰ ਟਾਈਟਲ ਨਾ ਦੇ ਦਿਓ ਕਿ ਮੈਂ ਕਾਮਰੇਡ ਐ ਮੈਂ ਗੁਰੂ ਤੋਂ ਬਾਹਰ ਨਹੀਂ ਪਰੰਤੂ ਡਿਸੀਜਨ ਆ ਫੈਸਲੇ ਉਹ ਕਰੋ ਜਿਹਦਾ ਕੋਈ ਸ਼ਾਇਦਾ ਦਿੰਦਾ ਆਪਦੇ ਮੈਂ ਵੀ ਤੇਰੇ ਘਰ ਨੂੰ ਕੁਲਵੰਸਿਆਂ ਆ ਰਿਹਾ ਆ ਉਹ ਉਹਨੂੰ ਲਛਣਾ ਨੂੰ ਪਛਾਣੋ ਪਹਿਲਾ ਲੱਛਣ ਦਾਦਾ ਵੀ ਜਿਹਦੇ ਸਾੜ ਪੈਣ ਲੱਗਿਆ ਪੰਜਾਬੀ ਮਾਦਾ ਬਣਨਾ ਤੇ ਵੀ ਕੈਂਸਰ ਜਿਹਦੇ 2-3 ਦਿਨ ਮਹੀਨੇ ਰਹਿ ਗਿਆ ਉਹਦੇ ਘਰੇ ਕੈਂਸਰ ਆ ਜਾਣਾ ਠੀਕ ਹੈ ਉਹਨੂੰ ਠੀਕ ਕਰਨਾ ਤੁਸੀਂ ਕਿਵੇਂ ਕਰੋਗੇ ਮਿਠਾਈਆਂ ਪਕੌੜੇ ਬੰਦ ਕਰੋ ਖਾਣ ਬੰਦ ਕਰੋ ਵਾਈਟ 슈ਗਰ ਇਸ ਫੁੱਲ ਆਫ ਕੈਮੀਕਲ ਗੁਰਦੀ ਚਾਹ ਤੇ ਆਜੋ ਸ਼ੱਕਰ ਦੀ ਥੋੜੀ ਫੋਤ ਮੂਲੀ ਜੀ ਪਾ ਲਿਆ ਕਰੋ ਗੁਰੂ ਸਾਹਿਬ ਨੇ ਪਹਿਲੀ ਦੇ ਕੜਾ ਪ੍ਰਸ਼ਾਦ ਦੀ ਗੁਰਦੀ ਵੜਾਈ ਸੀ ਉਦੋਂ ਖੰਡ ਹੈ ਨਹੀਂ ਸੀ ਤੁਸੀਂ ਗੰਡ ਪਸਾਦੀ ਵਿੱਚ ਲੰਗਰਾਂ ਚ ਜਲੇਬੀਆਂ ਪਸਾਦੀਆਂ ਮਰ ਨਹੀਂ ਹੈ ਸਾਡੇ ਲੰਗਰ ਚਾਹੀਦੇ ਸੀ ਤੁਹਾਨੂੰ ਢਾਲ ਫੁਲਕੇ ਦੇ ਉਹ ਪੈਸੇ ਬਚਾ ਕੇ ਦਵਾਈ ਦੇ ਲੰਗਰ ਵੀ ਲਾ ਲਓ ਇੱਧਰ ਵੀ ਤੁਰਪੋ ਇਹ ਨਹੀਂ ਤੁਹਾਨੂੰ ਦਿਖਿਆ ਹੀ ਨਹੀਂ ਤੁਹਾਨੂੰ ਪਰ ਹੁਣ ਜਦੋਂ ਕੈਂਸਰ ਕੈਪੀਟਲ ਬਣ ਗਈ ਪੰਜਾਬ ਇਹ ਤੁਹਾਡੀਆਂ ਅੱਖਾਂ ਖੁੱਲੀਆਂ ਪਿੱਕਾ ਨੇ ਤੋਂ ਕੈਂਸਰ ਟ੍ਰੇਨ ਜਲਦੀ ਸੀ ਮੇਰੇ ਘਰ ਵੀ ਕੈਂਸਰ ਆਇਆ ਮੇਰੀ ਮਾਂ ਮਰ ਗਈ ਕੈਂਸਰ ਨਾਲ ਕੈਨੇਡਾ ਮਾਰੇ ਕੋਲ ਕੋਣ ਆਇਆ ਸੀ ਮੈਂ ਤਾਂ ਕੱਪੜੇ ਦਾ ਵਪਾਰੀ ਸੀ ਮੈਨੂੰ ਪਤਾ ਨਹੀਂ ਸੀ ਕਿ ਗੁਰੂ ਸਾਹਿਬ ਨੇ ਮੈਨੂੰ ਇੱਥੇ ਲੈ ਕੇ ਆ ਗਿਆ ਸਾਰੀ ਦੁਨੀਆ ਚ ਫਲਾਤਾ ਸਰੇਹਾ ਸਾਡਾ ਪਿੰਡ ਡਿਸਟ੍ਰਿਕਟ ਮੋਕਾ ਜਾਂ ਨਿਹਾਲ ਸਿੰਘ ਵਾਲੇ ਦੇ ਕੋਲੇ ਬੀੜ rau ਕੇ ਜਿਹਨਾਂ ਨੂੰ ਕੌਲੇ rau ਕੇ ਕਹਿੰਦੇ ਆ ਤੇ ਮੈਂ ਵੀ ਕੌਣਾ ਹੀ ਆ ਦੋਸ ਪਿੰਡ ਦਾ ਜੰਪਾਲਾ ਥੋੜਾ ਹੀ ਹੋਣਾ ਤੇ ਉਸ ਕੌਲੇ ਨੇ 43 ਮੁਲਕਾਂ ਚ ਟੀਮਾਂ ਲਾਦੀਆਂ ਸਕੂਲਾਂ ਕਾਲਜਾਂ ਚ ਇਹੀ ਲੈਕਚਰ ਹੋ ਰਿਹਾ ਜਿਹੜੇ ਮੈਂ ਕਰ ਰਿਹਾ ਕੈਂਸਰ ਤੋਂ ਬਚਣ ਜਿਹਦੇ ਘਰ ਆ ਜਾਂਦਾ ਜਿਹਦੇ ਘਰ ਆ ਜਾਂਦਾ ਨਾ ਕੈਂਸਰ ਇੱਕ ਕਿਲਾ ਬੁਕਾ ਦਿੰਦਾ ਬੋਲੋ ਇੱਕ ਸਾਡਾ ਸੋਹਣਾ ਜਿਹਾ ਕਰਦਾ ਮੈਂਬਰ ਵੀ ਲੈ ਜਾਂਦਾ ਇੱਕ ਕਿਲਾ ਬੁਕਾ ਦਿੰਦਾ ਜਿਵੇਂ ਜਿਵੇਂ ਤੁਸੀਂ ਮੈਰਿਜ ਪੈਲਸ ਜਾਣਿਆ ਨਾ ਵਿਆਹ ਕਰਨਾ ਤੁਹਾਡਾ ਵੀ ਇੱਕ ਕਿਲਾ ਵਿਕ ਜਾਂਦਾ ਉਹ ਮੈਰਿਜ ਪੈਲਸ ਵੀ ਕੈਂਸਰ ਬਣ ਗਿਆ ਇੱਕ ਕਿਲਾ ਬੁਕਾ ਦਿੰਦਾ ਮੈਰਿਜ ਪੈਲਸ ਧੀ ਵਾਲੇ ਦਾ ਨਾਲੇ ਕਹਿਣ ਕਿ ਸ਼ਬਦ ਪੜ੍ਹਦੇ ਆ ਫਿਰ ਆਪਾਂ ਬਾਜੀ ਢੋਲਕੀਆਂ ਕੁੱਟ ਕੇ ਅਕਾਲ ਪੁਰਖ ਤੋਂ ਮੰਗੋ ਕਹਿੰਦੇ ਦੇ ਕੇ ਨਹੀਂ ਪਛਤਾਉਂਦਾ ਫਿਰ ਧੀਆਂ ਵਾਲਿਆਂ ਤੋਂ ਕਿਉਂ ਮੰਗਦੇ ਆ ਬੋਲੋ ਇਹ ਜਵਾਬ ਕਿਸੇ ਗੱਲ ਦਾ ਨਹੀਂ ਫੇਲ ਹੋ ਗਿਆ ਉਹ ਡੀਸਟੇਟਮੈਂਟ ਦੇਤੀ ਅਗਲੇ ਹਫਤੇ ਤੋਂ ਪੰਜਾਬ ਨੇ ਸਿਰੇ ਬਣ ਜਾਣਾ ਸਾਰਾ ਪੰਜਾਬ ਮਚੂਗਾ ਮੈਂ ਦੇਖੂਗਾ ਜਹਾਜ ਬੈਠਾ ਮੇਰੇ ਗੁਰੂਆਂ ਪੀਰਾਂ ਦੀ ਧਰਤੀ ਸਾਰੇ ਜਿਹੜੇ ਉੱਤੇ ਜਹਾਜ ਉੜਦਾ ਤੇ ਦਿੱਲੀ ਤੋਂ ਅਸੀਂ ਅਲਾਨ ਨੂੰ ਜਾਂਦੇ ਆ ਇਥੋਂ ਦੀ ਨਾਂ ਕੀ ਜਾਂਦਾ ਤੇ ਸਾਰੇ ਪੰਜਾਬ ਚ ਅੱਗ ਲੱਗੀ ਹੋਣੀ ਹੈ ਅਗਲੇ ਹਫਤੇ ਕੀ ਇਹ ਸਵੇ ਨਹੀਂ ਕੌਣ ਜ਼ਿੰਮੇਦਾਰ ਹੈ ਤੁਸੀਂ ਇਹਨਾਂ ਧੂਆਂ ਹੋਣਾ ਉਹਦਾ ਕੈਂਸਰ ਹੋਏਗਾ ਗਲੇ ਦਾ ਕੈਂਸਰ ਹੋਏਗਾ ਦੋਸਤੋ ਹਰ ਕੈਂਸਰ ਗੁਰੂ ਸਾਹਿਬ ਦਾ ਕੋੜਾ ਨਹੀਂ ਲੰਘਿਆ ਸੀ ਤਬਾਕੂ ਦੇ ਖੇਤ ਵਿੱਚ ਦੀ ਤੁਸੀਂ ਤਬਾਕੂ ਖਾ ਰਹੇ ਹੋ ਸਿਗਰਟਾਂ ਪੀ ਰਹੇ ਹੋ ਮੂੰਹ ਤੇ ਗਲੇ ਦਾ ਕੈਂਸਰ ਹੋਏਗਾ ਤੇ ਗੁਰੂ ਸਾਹਿਬ 500 ਸਾਲ ਪਹਿਲਾਂ ਮਨਾ ਕਰਕੇ ਗਏ ਅੰਗਲ ਹੀ ਨਹੀਂ ਮੰਨੀ ਉਹਨਾਂ ਦੀ ਦੋਸਤੋ ਆਪਾਂ ਨੂੰ ਪਿੰਡ-ਪਿੰਡ ਡਿਸਪੈਂਸਰੀ ਖੋਲ੍ਹਣੀ ਚਾਹੀਦੀ ਹੈ ਮੰਦਰ ਗੁਰਦਾਰੇ ਬਹੁਤ ਬਣ ਗਏ ਬੱਸ ਕਰੋ ਲੋਡ ਤੋਂ ਵੱਧ ਬਣ ਗਏ ਉਹਨਾਂ ਜੋ ਸੋਨਾ ਗੁਰੂ ਦਾ ਪ੍ਰਚਾਰ ਕਰੋ ਹੁਣ ਹਸਪਤਾਲਾਂ 'ਚ ਕੁਲਵੰਤ ਸਿੰਘ ਦੀ ਮਾਂ ਮਰੀ ਘੋਗ ਪਿਆ ਮੈਂ ਪੱਖਾ দান ਕਰਨਾ ਜੀ ਕਹਿੰਦੇ ਗੁਰਦੁਆਰੇ ਲਵਾ ਦੇ ਉਹਨੂੰ ਪੁੱਛੇ ਮਰ ਜਾ ਹਸਪਤਾਲ ਵੀ ਲਵਾ ਦੇ ਤਿੰਨਾ ਫਰਾਂ ਦੇ ਨਾਂ ਲਿਖਿਆ ਹੁੰਦਾ ਤੁਹਾਡਾ ਨਾਲੇ ਕਹਿੰਦੇ ਗੁਰੂ ਸਾਹਿਬ ਕੋਲ ਜਾਣਦਾ ਉਹ 1100 ਹੁੰਦਾ ਪੱਖਾ ਨਾ ਤਿੰਨਾ ਫਰਾਂ ਦੇ ਨਾਂ ਲਿਖਿਆ ਹੁੰਦਾ ਤੁਹਾਡਾ ਪਹਿਲਾਂ ਨੇੜੇ দান ਕੀਤਾ ਇਹਨੂੰ ਕੋਈ ਸਮਝ ਨਹੀਂ ਆਉਂਦੀ ਤੁਹਾਡੀ ਸਾਈਕੋਲੋਜੀ ਦੀ ਵੀ ਕੀ ਕਰ ਰਹੀ ਹੋ ਤੁਸੀਂ ਉਹਨਾਂ ਦਾ ਗ੍ਰੇਸ ਕਰੋ ਨਾਲ ਹਸਪਤਾਲ ਬਰਨਾਲੇ ਦੇ ਹਸਪਤਾਲ ਜਾ ਕੇ ਦੇਖ ਲਓ ਕੀ ਹਾਲ ਹੈ ਸਤਾਰੇ ਦਾ ਗਏ ਆ ਕਿਤੇ ਕੋਈ ਤੁਹਾਡੇ ਚੋ ਕਿਸੇ ਨੇ ਬਰਨਾਲੇ ਦੇ ਸਰਕਾਰੀ ਹਸਪਤਾਲ ਚੋਂ ਇਲਾਜ ਕਰਾਇਆ ਨਹੀਂ ਪ੍ਰਾਈਵੇਟ ਦੇ ਜਾਂਦੇ ਹੋਗੇ ਉਹ ਵੀ ਸਾਡੇ ਆ ਵੀ ਆਪਾਂ 1 ਸਾਲ ਦਾਮ ਦੀ ਦਸ਼ਾ 26 ਜ਼ਿਲ੍ਹੇ ਆਪਣੇ ਤੇ ਸਾਰੇ ਭਰ ਦਿਆਂਗੇ ਚੰਗੇ ਚੰਗੇ ਬੈੱਡ দান ਕਰੋ ਸਾਡੇ ਘਰ ਚ ਕੋਈ ਖੁਸ਼ੀ ਹੈ ਕੋਈ ਗਮੀ ਹੈ ਹਸਤਾਲਾਂ ਨੂੰ দান ਕਰੋ ਮੇਰੇ ਲਈ ਸੁਨੇਹਾ ਗੁਰੂ ਅਰਜਨ ਦੇਵ ਜੀ ਨੇ ਉਸ ਵੇਲੇ ਦੁਆਖਾਨੇ ਖੋਲੇ ਸੀ ਤਰਨ ਤਾਰਨ ਦੇ ਵਿੱਚ ਖੂਦ ਕੋੜੀਆਂ ਦੇ ਜ਼ਖਮ ਸਾਫ਼ ਕਰਦੇ ਸੀ ਤੁਸੀਂ ਕਿੰਨੇ ਕਰਦੇ ਆ ਤੁਹਾਨੂੰ ਤਾਂ ਮੁਸ਼ਕਲ ਆ ਸਾਡੀ ਵਰਡ ਕੈਂਸਰ ਦਾ ਬੜਾ ਵੱਡਾ ਭੰਡਾ ਇਹਨੂੰ ਦੇਖ ਡਿਊਟੀ ਲਈ ਆਈ ਵੀ ਕਿਸੇ ਦੇ ਭੋਗਤੇ ਨਹੀਂ ਜਾਣਾ ਜਿੱਟਾ ਚੱਗਾ ਪਜਾਮਾ ਪਾ ਕੇ ਤੁਸੀਂ ਜਾਣੇ ਆ ਲੈਕਚਰ ਜੇ ਕਰਦੇ ਆ ਕਰਦੇ ਆ ਸਾਰੇ ਡਿਊਟੀ ਜਾਵੜਦੇ ਕਿੱਥੇ ਉਹ ਕਹਿੰਦੇ ਜਿਉਂਦੇ ਕੁੜੇ ਜਾਣਾ ਉਹ ਮਰੀਜ਼ ਨੂੰ ਜੱਪੀ ਪਾਉਣੀ ਹੈ ਪਰ ਖੋ ਨਹੀਂ ਪਹਿਣੀ ਕਿਉਂਕਿ ਜੇਬ ਢੱਲੀ ਹੋਊਗੀ ਨਾ ਤੁਸੀਂ ਮਰੇ ਤੋਂ ਜਾਣੇ ਆ ਅਸੀਂ ਮਰੇ ਤੋਂ ਨਹੀਂ ਜਾਂਦੇ ਅਸੀਂ ਪਹਿਲਾਂ ਆਏ ਆ ਕਿ ਮਰਨ ਨਹੀਂ ਦੇਣਾ ਮਰਨ ਨਹੀਂ ਦੇਣਾ ਸਾਡੇ ਭੈਣ ਭਰਾ ਗਵਰਨਮੈਂਟ ਵੀ ਸਾਡੀ ਆ ਪੁਲਿਸ ਵੀ ਸਾਡੀ ਆ ਕੋਈ ਬਾਹਰੋਂ ਨਹੀਂ ਆਏਗੀ ਦੋਸਤੋ ਪਿਆਰ ਨਾਲ ਰਿਹਾ ਕਰੋ ਅਤੇ ਕੈਂਸਰ ਨੂੰ ਉਹ ਕੋ ਬਿਲਕੁਲ ਠੀਕ ਕਰ ਸਕਦੇ ਹੋ ਤੁਹਾਡੇ ਆਪ ਦੇ ਹੱਥਾਂ ਦੇ ਵਿੱਚ ਹੈ ਤੁਸੀਂ ਇਹਨੂੰ ਕੈਂਸਰ ਦੀ ਰਾਜਧਾਨੀ ਬੜਾਈ ਬੈਠਿਆ ਗੁਰੂਆਂ ਪੀਰਾਂ ਦੀ ਧਰਤੀ ਨੂੰ ਜਦੋਂ ਮੈਂ ਇਹ ਸੰਸਥਾ ਦਾ ਅਗਵਾਪੀ ਬਣਿਆ ਸੀ ਤੇ ਅਸੀਂ ਨੰਬਰ 1 ਸਟੇਟ ਸੀਗੀ ਪੰਜਾਬ ਦੇ ਵਿੱਚ ਕੈਂਸਰ ਸਾਰੀਆਂ ਸਟੇਟਾਂ ਨਾਲ ਅੱਜ ਅਸੀਂ 23ਵੇਂ ਸਥਾਨ ਤੇ ਲੈ ਗਏ 23ਵੇਂ ਸਥਾਨ ਤੇ ਲੈ ਗਏ ਪੰਜਾਬ ਨੂੰ ਆ ਜਦੋਂ ਤੁਹਾਨੂੰ ਪੁੱਠੇ ਰਾਸਤੇ ਤੁਹਾਡੇ ਸਿਰ ਨੂੰ ਘੁਮਾ ਗਏ ਆ ਕਰਦੇ ਆਂਗੇ ਉਹ ਕਰਦੇ ਆਂਗੇ ਹੋਣਾ ਕਰਨਾ ਕੱਖ ਨਹੀਂ ਕਾਰਕਲਵੰਤ ਸਿੰਘ ਨੇ ਆਪ ਦਾ ਆਪ ਠੀਕ ਕਰਨਾ ਹੈ ਤੁਸੀਂ ਆਪ ਦਾ ਘਰ ਠੀਕ ਕਰਨਾ ਕਿਸੇ ਲੀਡਰ ਨੇ ਨਹੀਂ ਕਰਨਾ ਇਹ ਗਰੰਟੀਡ ਹੈ ਸਾਦਾਪਣ ਲੈ ਕੇ ਆਓ ਜੀਵਨ ਦੇ ਵਿੱਚ ਹਰ ਰੋਜ਼ ਸੈਰ ਕਰਿਆ ਕਰੋ ਸੁਬਾਹ ਸ਼ਾਮ ਐਵੇਂ ਨਾ ਗਰਮੀ ਤੋਂ ਡਰਿਆ ਕਰੋ ਸਾਡੇ 10 ਡਿਗਰੀ ਟੈਂਪਰੇਚਰ ਆ ਮੈਂ ਉੱਥੋਂ ਆਇਆ ਤੇ ਮੈਂ ਕਹਿੰਦਾ ਵਧੀਆ ਕਰਦਾ ਜੀ ਬੇਕਨ ਮੁਰਕਾ ਆਵੇ ਚੰਗੀ ਚੀਜ਼ ਹੈ ਸਾਰਾ ਕੋਲੇਸਟ੍ਰੋਲ ਨਿਕਲੂਗਾ ਤੁਹਾਡਾ ਬੀਪੀ ਡਾਇਬੀਟੀਸ ਸਾਰਾ ਕੰਟਰੋਲ ਹੋ ਜੂਗਾ ਤੁਸੀਂ ਤਾਂ ਤੁਹਾਨੂੰ ਤਾਂ ਗਰਮੀ ਲੱਗਦੀ ਹੈ ਮੈਂ ਸਾਰੀਆਂ ਸੜਕਾਂ ਦੇਖਿਆ ਵੀ ਖਾਲੀ ਪਈਆਂ ਲੋਕ ਘਰੇ ਏਸੀ ਛੱਡ ਕੇ ਸੁੱਤੇ ਪਏ ਹੋਣੇ ਸਾਈਕਲ ਬਹੁਤ ਵਧੀਆ ਚੀਜ਼ ਸੀ ਛੱਡ ਕੇ ਤੁਸੀਂ ਜਿਹੜਾ ਗਦੂਦ ਦਾ ਕੈਂਸਰ ਹੈ ਉਹਨੂੰ ਸਾਈਕਲ ਬਚਾਉਂਦਾ ਸੀ ਤੁਸੀਂ ਕਹੋਗੇ ਸਾਈਕਲ ਕੋਈ ਮੈਡੀਸਨ ਹੈ ਥੋੜੀ ਜਿਹੀ ਗਦੂਦ ਆ ਕਾਠੀ ਤੇ ਕੱਸਦੀ ਸੀ ਜਿਉਂ-ਜਿਉਂ ਅਸੀਂ ਉਮਰ ਵੱਡੇ ਹੋਈ ਜਾਂਦੇ ਆ ਗਦੂਦ ਦੇ ਉੱਪਰ ਫੈਟ ਚੜੀ ਜਾਂਦੀ ਹੈ ਤੇ ਪ੍ਰੋਸਟੇਟ ਕੈਂਸਰ ਆ ਜਾਂਦਾ ਪ੍ਰੋਸਟੇਟ ਕੈਂਸਰ ਦੀ ਐਕਸਰਸਾਈਜ਼ ਦੀ ਸਾਈਕਲ ਸੀ ਤੇ ਸਾਡੇ ਅੰਗਰੇਜ਼ ਸਾਈਕਲਾਂ ਤੇ ਆ ਗਏ ਸਾਡੇ ਮਿਨਿਸਟਰ ਸਾਈਕਲਾਂ ਤੇ ਪਾਰਲੀਮੈਂਟ ਨੂੰ ਜਾਂਦੇ ਆ ਅਸੀਂ ਗੈਰੇਜ ਦੇ ਵਿੱਚ ਢਾਹ ਲੈ ਲੈ ਆ ਕੇ ਸਾਈਕਲ ਪਰ ਤੁਸੀਂ ਛੱਡ ਗਏ ਸਾਈਕਲ ਦੁਬਾਰਾ ਲੈਣੇ ਪੈਣਗੇ ਜੇ ਪ੍ਰੋਸਟੇਟ ਕੈਂਸਰ ਤੋਂ ਬਚਣਾ ਮਰਜੀ ਤੁਹਾਡੀ ਆ ਸਾਡੇ ਕੋਲੇ 12783 ਪਿੰਡ ਹੈ ਗੁੱਸਾ ਨਹੀਂ ਕਰਨਾ ਮੈਂ ਗੁਰੂ ਤੋਂ ਬਾਹਰ ਨਹੀਂ ਸਾਡੇ ਕੋਲੇ 37000 ਗੁਰਦੁਆਰਾ ਪੰਜਾਬ 'ਚ ਸਾਡੇ ਕੋਲੇ ਸੋਹਣੇ ਹਸਪਤਾਲ ਹੈ ਠੀਕ ਹੈ ਤੇ ਇੱਥੇ ਕੋਈ ਆਟਾ ਕੋਈ ਗੁਰਦੁਆਰੇ ਲੈ ਕੇ ਜਾਵਾਂਗੇ ਆਸਟ੍ਰੇਲਿਆ ਕੇ ਜਾਵਾਂਗੇ ਨਾ ਹਾਂ ਗੁਰਸਾ ਦਾ ਪਾਠ ਵੀ ਕਰਾਂਗੇ ਵੀ ਮੈਨੂੰ ਬਚਾਲਾ cancer ਉਹਨਾ ਮੁਲਕਾਂ ਚ ਵੀ ਬਹੁਤ ਵੱਧ ਚੁੱਕਿਆ ਉੱਥੇ ਹੋਰ ਮੁਸ਼ਕਲਾ ਸਟ्रेस ਪੈਂਦੀ ਹੈ ਦਿਮਾਗੀ ਬੋਝ ਇੱਥੇ ਤੁਹਾਡੇ ਹੋਰ ਨੁਕਸ ਹੈ ਠੀਕ ਹੈ ਪਰ ਯਾਰ cancer ਠੀਕ ਹੋ ਸਕਦਾ ਹੈ ਜੇ ਤੁਸੀਂ ਆਪਦੀ ਜ਼ਿੰਦਗੀ ਥੋੜੀ ਸਾਦਾ ਬਣਾ ਲਿਆ ਹੋ ਠੀਕ ਹੈ ਆਪਾਂ ਤਿੰਨ ਚਾਰ ਪੁਆਇੰਟ ਡਿਸਕਸ ਕਰਾਂਗੇ ਤੁਸੀਂ ਘਰਾਂ ਚ ਲਾਗੂ ਕਰ ਸਕਦੇ ਹੋ ਮੈਂ 43 ਸਾਲ ਪਹਿਲਾਂ ਇੰਗਲੈਂਡ ਗਿਆ ਸੀ ਮੇਰੀ ਮਾਂ ਕੋਈ ਦਾ ਪੋਚਾ ਲਾਉਂਦੀ ਸੀ ਸਦਾ ਜਿਹੜਾ ਚੁੱਲਾ ਧੁੰਦਾ ਕੱਚਾ ਸੀ ਠੀਕ ਹੈ ਪਰ ਖਾਣ-ਪਾਨ ਸਾਫ਼ ਸੀ ਪਾਣੀ ਸਾਫ਼ ਸੀ ਆਹਲੀ ਲੋੜ ਸੀ ਉਦੋਂ ਬੋਤਲਾਂ ਦੀ ਠੀਕ ਹੈ ਐ ਪ੍ਰੈਸ ਵਾਲੇ ਵੀਰੋ ਮੈਂ ਤੁਹਾਨੂੰ ਸਵਾਲ ਕਰਦਾ ਮੱਝ ਨੂੰ ਇਹ ਪਿਉਨੇ ਆ ਬੋਲੋ ਮੇਰੀ ਮੇਰਾ ਲੈਕਚਰ ਤੁਹਾਡੇ ਨਾਲ ਗੱਲਬਾਤ ਹੀ ਹੋਏਗੀ ਮੱਝ ਨੂੰ ਪਿਉਨੇ ਆ ਬਰਨਾਲੇ ਦੇ ਗੰਦੇ ਨਾਲੇ ਦਾ ਜਾਂ ਮਹਿਰੂਰ ਜਾਂਦੀ ਹੋਏਗੀ ਠੀਕ ਹੈ ਉਹਦਾ ਪਾਣੀ ਪੀਦੀ ਹੋਏਗੀ ਫਿਰ ਤੁਹਾਨੂੰ ਉਹਨੇ 5 ਕਿਲੋ ਦੁੱਧ ਦੇਣਾ ਹੈ 50 ਕਿਲੋ ਪਾਣੀ ਪੀਦੀ ਹੈ ਮੱਝ ਸਵੇਰ 15 ਕਿਲੋ ਦੁਪਹਿਰੇ ਸ਼ਾਮ ਤੱਕ 50 ਕਿਲੋ ਪਾਣੀ ਤੇ ਫੇਰ ਉਹ ਦੁੱਧ ਕਿਹੜਾ ਆਊਗਾ ਗੰਦਾ ਹੀ ਏਵੇਂ ਹਾਲ ਔਰਤਾ ਮੇਰੀਆਂ ਮਾਵਾਂ ਬੈਠੀਆਂ ਮੇਰੀ ਮਾਂ ਨੇ ਮੈਨੂੰ ਛਾਤੀ ਤੋਂ ਦੁੱਧ ਪਿਆ ਸੀ ਆਪਾਂ ਪੰਜਾਬੀ ਚ ਕਹਿੰਦੇ ਸੀ ਟੋਡਾ ਮਾਰ ਕੇ ਦਿੰਿਆ ਜੇ ਮੇਰੀ ਮਾਂ ਸਾਫ਼ ਪਾਣੀ ਪੀਊਗੀ ਤਾਂ ਹੀ ਸਾਫ਼ ਦੁੱਧ ਆਏਗਾ ਉਹ ਦੁੱਧ ਤੋਂ ਸਟਾਰਟ ਕੀਤਾ ਮੱਝ ਗੰਦਾ ਪਾਣੀ ਪੀ ਰਹੀ ਹੈ ਮੈਨੂੰ ਆਏ ਨੂੰ ਆਹ ਬੋਤਲ ਦੇਤੀ ਹੁਣ ਦੇਹੀ ਪਤਾ ਨਹੀਂ ਕਿਹੜਾ ਦੇਣਗੇ ਪਨੀਰ ਫਲੋਰ ਤੇ ਆਪਣ ਨੂੰ ਮੈਂ ਬਿਮਾਰ ਹੋ ਜਾਣਾ ਬਰਨਾਲੇ ਨੂੰ ਜਾ ਕੇ ਇਹ ਜੇ بڑے ਸਿਆਣੇ ਲੋਕ ਬੈਠੇ ਹੋ ਤੇ ਸੋਚਿਆ ਮਾਜ ਨੂੰ ਵੀ ਸਾਫ ਪਾਣੀ ਪਿਆਓ ਸਾਫ ਦੁੱਧ ਆ ਗਿਆ ਫਿਰ ਦਹੀਂ ਲੱਸੀ ਪਨੀਰ ਸਾਫ ਹੋ ਜੂਗਾ ਫਿਰ ਕਿਸਾਨ ਵੀਰ ਬੈਠੇ ਆ ਸਬਜ਼ੀਆਂ ਤੇ ਸਪਰੇਆ ਨਾ ਕਰੋ ਜਿਹੜੀ ਘਰੇ ਖਾਣੀ ਆ ਨਾ ਦੂਜੀ ਜ਼ਹਿਰ ਵੰਡੋ ਗੁਰੂ ਦਾ ਡਰ ਰੱਖਿਆ ਕਰੋ ਜ਼ਹਿਰੀ ਵੰਡੀ ਜਾਂਦੇ ਆ ਟੀਕੇ ਠੋਕੇ ਧਰੂ ਜਾਂਦੇ ਆ ਇਹ ਗਲਤ ਕੰਮ ਹੈ ਇਹ ਗੁਰੂ ਦੀ ਸੋਚ ਤੋਂ ਬਾਹਰ ਹੈ ਸਬਜ਼ੀਆਂ ਦੇ ਟੀਕੇ ਫਰਟੀਲਾਈਜ਼ਰ ਪੈਸਟੀਸਾਈਡ ਘਟ ਗਿਆ ਸਬਜ਼ੀ ਸਾਫ਼ ਹੋ ਗਈ ਫਿਰ ਰਹਿ ਗਏ ਕੇਲੇ ਫਰੂਟ ਲਾ ਲੋ ਜਿਹੜਾ ਵੀ ਹੈ ਨਾ ਉਹ ਯੂਪੀ ਵਾਲਾ ਆਇਆ ਸੀ ਇੱਥੇ ਪਹਿਲਾਂ ਤਾਂ ਵਧੀਆ ਸੀ ਉਹ ਹੁਣ ਇਹ ਚਿੱਟੇ ਧੱਗੇ ਬਰਾਮੇ ਵਾਲਿਆਂ ਨੂੰ ਦੇਖਿਆ ਵੀ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ ਲੀਡਰ ਜੀ ਉਹ ਵੀ ਕਰਪਟ ਹੋ ਗਿਆ ਇਹ ਸੱਚ ਹੈ ਸ਼ਾਮ ਨੂੰ ਹਰੇ ਕੇਲੇ ਤੇ ਸਵੇਰ ਨੂੰ ਖੱਟੇ ਉਹ ਵੀ ਕਰਪਟ ਹੋ ਗਿਆ ਗੁਰੂਆਂ ਪੀਰਾਂ ਦੀ ਧਰਤੀ ਸੀ ਪੰਜਾਬ ਸਟੇਟ ਕਰਪਟ ਸਟੇਟ ਹੋ ਗਈ ਮੇਰਾ ਯੂਪੀ ਵਾਲਾ ਆਇਆ ਉਹ ਵੀ ਕ腐ਸ਼ਨ ਕਰ ਰਿਹਾ ਜਿੰਨੀ ਕਰ ਸਕਦਾ ਆ ਦੁੱਧ ਵੀ ਕਰ ਰਿਹਾ ਦੁੱਧ ਲੈ ਕੇ ਆ ਰਿਹਾ ਡਰਮਾਂ ਵਾਲਾ ਉਹਦੇ ਚ ਵੀ ਮੰਦ ਮੰਦ ਪਾ ਰਿਹਾ ਹਰ ਬੰਦਾ ਕ੍ਰਪਟ ਹੋ ਗਿਆ ਜਿੰਨੀ ਉਹਦੀ ਪਹੁੰਚ ਹੈ ਇਹ ਸੱਚ ਹੈ ਦੁੱਧ ਵੀ ਖਰਾਬ ਕਰਦਾ ਫਲ ਫਰੂਟ ਵੀ ਖਰਾਬ ਕਰ ਦਿੰਦੇ ਫਿਰ ਸਾਫਟੀ ਰਹਿ ਗਿਆ ਰਸੋਈ ਚ ਆ ਬੀਬੀਆਂ ਬੈਠੀਆਂ ਬੜੀ ਹਿੰਦੀ ਦੀ ਬੋਲਣਗੀਆਂ ਹਮਾਰੇ ਕਿਚਨ ਦੇਖੋ ਕਿੰਨੀ ਟਾਈਲ ਸੋਹਣੀ ਲੱਗੀ ਹੈ ਟਾਈਲਾਂ ਖਾਣੀਆਂ ਖਾਣਾ ਤਾਂ ਆਪਾਂ ਰਸ਼ਨ ਪਾਣੀ ਆ ਜਿਹੜਾ ਸਾਫ ਹੈ ਕੀ ਉਹ ਸਾਫ ਹੈ ਬਸ ਇਹਨੂੰ ਠੀਕ ਕਰ ਲੋ ਬਹੁਤ ਰੋਕ ਘਟ ਜਾਣਗੇ ਇਹਦਾ ਮਤਲਬ ਅਕਾਲਪੁਰਖ ਦਾ ਕੋਈ ਕਸੂਰ ਨਹੀਂ ਤੁਹਾਡਾ ਆਪ ਦਾ ਗੁਰੂ ਸਾਹਿਬ ਮੇਰੇ ਨਾਲ ਨਹੀਂ ਧੱਕਾ ਕਰਨਗੇ ਮਾਨਸ ਦੇ ਦਰਲਬ ਹੈ 84 ਲੱਖ ਦੇ ਵਿੱਚੋਂ ਵਧੀਆ ਜਿੰਨੀ ਦਿੱਤੀ ਉਹ ਮੇਰੇ ਨਾਲ ਕਿਵੇਂ ਧੱਕਾ ਕਰ ਗਏ ਮੇਰੇ ਆਪ ਦੇ ਮਾੜੇ ਕੰਮ ਹੈ ਠੀਕ ਹੈ ਹਾਂ ਇੱਕ ਵੀਰ ਵੀ ਨੇ ਪਹਿਲਾਂ ਮਿਲਿਆ ਸੀਗਾ ਲੁਧਿਆਣਾ ਚ ਮੈਨੂੰ ਚਾਹ ਭਲਾਈ ਉਹਨਾਂ ਨੇ ਉਸੇ ਵਕਤ ਹੀ ਫੈਸਲਾ ਕਰ ਲਿਆ ਕਿ ਅੱਜ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਡੈਥ ਹੋ ਗਈ ਸੀ ਮੈਨੂੰ ਕਹਿੰਦੇ ਮੈਂ ਮੈਕੈਬਿਕ ਤੁਸੀਂ ਉੱਥੇ ਜਾਓ ਤੁਹਾਡਾ ਸਟਾਫ ਹੈ ਅਸੀਂ 10 ਦਿਨ ਇੱਥੇ ਰਵਾਂਗੇ ਆਪਣੇ ਗਵਾਂਡ ਪੂਰਾ ਦਬ ਕੇ ਰੌਲਾ ਪਾਉਗੇ ਹਾਰਡ ਟੈਸਟ ਫ੍ਰੀ ਹੋ ਰਿਹਾ ਪੰਜਾਬ ਸਰਕਾਰ ਦੇ ਨਾਲ ਹਨ ਪਰ ਪੰਜਾਬ ਸਰਕਾਰ ਨੂੰ ਹਲੂਣਾ ਦੇਣ ਲੱਗਿਆ ਸੁਣੋ ਕੀ ਕਹਿ ਰਹੇ ਆ ਪ੍ਰੈਸ ਵਾਲੇ ਵੀਰੋ ਜਿੰਨੇ ਟੈਸਟ ਵਰਲਡ ਕੈਂਸਰ ਦੀ ਟੀਮ ਨੇ ਅੱਜ 10 ਦਿਨ ਨਹੀਂ ਅੱਜ ਪਹਿਲੇ ਦਿਨ ਹੀ ਕਰ ਦੇਣੇ ਆ ਸਾਰੇ ਪੰਜਾਬ 'ਚ ਨਹੀਂ ਹੋਣੇ ਕੋਈ ਫ੍ਰੀ ਕਰਦੇ ਆ ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ